ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਜਾ ਰਹੇ ਹਾਂ ਜੀ ਅੱਜ ਸਰਹੰਦ ਵਿਖੇ ਸ੍ਰੀ ਫਤਿਹਗੜ੍ਹ ਸਾਹਿਬ ਮੱਥਾ ਟੇਕਣ, ਕਿਉਂਕਿ ਅੱਜ ਹੈਗਾ ਜੀ ਨਵਾਂ ਸਾਲ। ਅਤੇ ਸਭ ਤੋਂ ਪਹਿਲਾਂ ਅਸੀਂ ਕੀਤੀ ਪੱਗ ਦੀ ਪੂਣੀ, ਕਿਉਂਕਿ ਅਸੀਂ ਸੋਚਦੇ ਸੀ ਦੋਨਾਂ ਨੇ ਇੱਕੋ ਜਿੱਕੋ ਜਿਹੀਆਂ ਪੱਗਾਂ ਬੰਨ੍ਹਣੀਆਂ। ਅਤੇ ਪੱਗ ਬੰਨ੍ਹ ਕੇ ਆਪਾਂ ਹੋ ਗਏ ਹਾਂ ਰੈਡੀ ਵਿਦ ਫੈਮਿਲੀ। ਜੇ ਤੁਸੀਂ ਚੱਲੇ ਹੋ ਤਾਂ ਫੈਮਿਲੀ ਨਾਲ ਹੀ ਜਾਇਆ ਕਰੋ। ਇਸ ਤੋਂ ਬਾਅਦ ਅਸੀਂ ਗੱਡੀ ਚੰਗੀ ਤਰ੍ਹਾਂ ਲਿਸ਼ਕਾ ਕੇ, ਕੱਪੜਾ ਕੁੱਪੜਾ ਮਾਰ ਕੇ ਗੱਡੀ ਕੱਢ ਲਈ ਆ ਘਰੋਂ ਬਾਹਰ। ਲਾਈਟਾਂ ਚੈੱਕ ਕਰੋ ਤੁਸੀਂ। ਫਿਰ ਸਾਰੇ ਜਣਿਆਂ ਨੇ ਖੋਲ੍ਹੀਆਂ ਬਾਰੀਆਂ ਅਤੇ ਆਪੋ ਆਪਣੀ ਜਗ੍ਹਾ 'ਤੇ ਬਹਿ ਗਏ ਆ। ਅਤੇ ਕੈਮਰਾਮੈਨ ਨੂੰ ਕਿਹਾ, ਆ ਜਾ ਭਰਾਵਾ, ਜਲਦੀ ਆ ਜਾ। ਕਹਿੰਦਾ, ਮੈਨੂੰ ਨਹੀਂ ਤੁਸੀਂ ਛੱਡ ਕੇ ਜਾ ਸਕਦੇ, ਮੈਂ ਤਾਂ ਕਿਉਂਕਿ ਉੱਥੇ ਜਾ ਕੇ ਫੋਟੋਗ੍ਰਾਫੀ ਕਰਨੀ ਆ। ਫਿਰ ਆਪਾਂ ਜੀ ਟੂਲ ਪਲਾਜ਼ੇ ਨੂੰ ਦਿੱਤਾ ਚਕਮਾ, ਸਿੱਧਾ ਹੋ ਗਏ ਲੁਧਿਆਣਾ ਰੋਡ, ਕਿਉਂਕਿ ਟੂਲ ਆਪਾਂ ਨੂੰ ਇੱਕ ਵੀ ਨਹੀਂ ਆਇਆ ਜਾਂਦੇ ਹੋਏ। ਇੱਕ ਸੌ ਚੌਦਾਂ ਕਿਲੋਮੀਟਰ ਦੀ ਵਾਟ ਤੈਅ ਕੀਤੀ ਸੀ ਆਪਾਂ। ਰਸਤੇ ਵਿੱਚ ਜਾਂਦੇ ਹੋਏ ਦੇਖਿਆ ਕਿ ਇੱਕ ਗੱਡੀ ਦਾ ਐਕਸੀਡੈਂਟ ਹੋਇਆ ਹੋਇਆ ਸੀ। ਭਰਾਵੋ, ਫੋਨ ਦੀ ਵਰਤੋਂ ਨਾ ਕਰਿਆ ਕਰੋ ਅਤੇ ਸਾਧਨ ਧਿਆਨ ਨਾਲ ਚਲਾਇਆ ਕਰੋ। ਇਸ ਤੋਂ ਬਾਅਦ ਅਸੀਂ ਪਹੁੰਚ ਗਏ ਹਾਂ ਸਿੱਧਾ ਸ੍ਰੀ ਫਤਿਹਗੜ੍ਹ ਸਾਹਿਬ। ਗੱਡੀ ਲਾਈ ਪਾਰਕਿੰਗ ਵਿੱਚ ਅਤੇ ਇਸ ਤੋਂ ਬਾਅਦ ਅਸੀਂ ਜਾ ਰਹੇ ਹਾਂ ਪੈਦਲ ਪਾਰਕਿੰਗ ਤੋਂ ਸ੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਵਿਖੇ। ਅਸੀਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸਾਹਿਬ ਵਿਖੇ, ਜਿੱਥੇ ਸੰਗਤਾਂ ਭਾਰੀ ਇਕੱਠ ਵਿੱਚ ਆਈਆਂ ਹੋਈਆਂ ਸੀ, ਕਿਉਂਕਿ ਅੱਜ ਨਵਾਂ ਸਾਲ ਸੀ ਅਤੇ ਨਾਲੇ ਸ਼ਹੀਦੀ ਦਿਨ ਚੱਲ ਰਹੇ ਆ ਦੋਨੇ ਛੋਟੇ ਸਾਹਿਬਜ਼ਾਦਿਆਂ ਦੇ। ਇਹ ਉਹ ਗੁਰਦੁਆਰਾ ਹੈ ਜਿੱਥੇ ਦੋਨੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਨੂੰ ਨੀਹਾਂ ਵਿੱਚ ਚਿਣਾਇਆ ਗਿਆ ਸੀ। ਅਤੇ ਫਿਰ ਅਸੀਂ ਕੀਤੇ ਪੰਜਾਂ ਨੇ ਜੋੜੇ ਇਕੱਠੇ ਅਤੇ ਜੋੜੇ ਇਕੱਠੇ ਕਰਕੇ ਜੋੜਾ ਘਰ ਵਿੱਚ ਜਮ੍ਹਾਂ ਕਰਵਾਏ। ਫਿਰ ਅਸੀਂ ਆ ਗਏ ਹਾਂ ਜੀ ਸਰੋਵਰ ਵਿਖੇ ਪੰਜ ਇਸ਼ਨਾਨਾਂ ਲਈ, ਕਿਉਂਕਿ ਕੋਈ ਵੀ ਸੰਗਤ ਇਸ਼ਨਾਨ ਨਹੀਂ ਕਰ ਰਹੀ ਸੀ। ਪਾਣੀ ਬਹੁਤ ਠੰਡਾ ਸੀ ਅਤੇ ਸਰੋਵਰ ਵਿੱਚ ਰੰਗ ਬਿਰੰਗੀਆਂ ਮੱਛੀਆਂ ਤੈਰ ਰਹੀਆਂ ਸੀ। ਫਿਰ ਅਸੀਂ ਸਿੱਧਾ ਆ ਗਏ ਜੀ ਕੜਾਹ ਪ੍ਰਸ਼ਾਦ ਕਰਾਉਣ। ਸਾਰਿਆਂ ਨੇ ਮਿਲ ਕੇ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ। ਫਿਰ ਅਸੀਂ ਕੜਾਹ ਪ੍ਰਸ਼ਾਦ ਲੈ ਕੇ ਪਹੁੰਚ ਗਏ ਹਾਂ ਜੀ ਕਾਊਂਟਰ 'ਤੇ, ਜਿੱਥੇ ਕੜਾਹ ਪ੍ਰਸ਼ਾਦ ਨੂੰ ਸ਼੍ਰੀ ਸਾਹਿਬ ਦੁਆਰਾ ਭੋਗ ਲਵਾਇਆ ਗਿਆ ਅਤੇ ਕੌਲੀ ਵਿੱਚ ਪਾ ਕੇ ਬਾਕੀ ਮੈਂਬਰਾਂ ਲਈ ਪ੍ਰਸ਼ਾਦ ਵੀ ਦਿੱਤਾ ਗਿਆ। ਅਤੇ ਇੱਕ ਗੁਰੂ ਦਾ ਸਿੱਖ ਨਿਸ਼ਾਨ ਸਾਹਿਬ ਦਾ ਚੋਲਾ ਸਾਹਿਬ ਚੇਂਜ ਕਰ ਰਿਹਾ ਸੀ ਅਤੇ ਸਾਰੀਆਂ ਸੰਗਤਾਂ ਉਹਦੇ ਵੱਲ ਦੇਖ ਰਹੀਆਂ ਸੀ। ਇੱਥੇ ਦੋ ਨਿਸ਼ਾਨ ਸਾਹਿਬ ਲੱਗੇ ਹੋਏ ਹਨ, ਇੱਕ ਵੱਡਾ ਅਤੇ ਇੱਕ ਦਾ ਆਕਾਰ ਛੋਟਾ ਹੈ। ਅਸੀਂ ਵੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਲਈ ਲਾਈਨ ਵਿੱਚ ਆ ਕੇ ਖੜ੍ਹ ਗਏ ਸੀ। ਸਾਰੀਆਂ ਸੰਗਤਾਂ ਬੜੇ ਪ੍ਰੇਮ ਸਤਿਕਾਰ ਨਾਲ ਲਾਈਨ ਵਿੱਚ ਲੱਗੀਆਂ ਹੋਈਆਂ ਸੀ। ਕੋਈ ਵੀ ਸੰਗਤ ਇੱਕ ਦੂਜੇ ਨੂੰ ਧੱਕਾ ਨਹੀਂ ਮਾਰ ਰਹੀ ਸੀ। ਫਿਰ ਅਸੀਂ ਵਾਰੀ ਦੇ ਮੁਤਾਬਕ ਆ ਗਏ ਹਾਂ ਸ੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਲਈ। ਦਰਬਾਰ ਸਾਹਿਬ ਅੰਦਰੋਂ ਬਹੁਤ ਸੋਹਣਾ ਸੀ। ਫਿਰ ਅਸੀਂ ਭੋਰਾ ਸਾਹਿਬ ਜੀ ਦੀ ਲਾਈਨ ਵਿੱਚ ਸ਼ਾਮਲ ਹੋ ਗਏ ਸੀ। ਇਹ ਉਹ ਸਥਾਨ ਆ ਜਿੱਥੇ ਸਰਹੰਦ ਦੇ ਸੂਬੇ ਦੁਆਰਾ ਦੋਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਾਇਆ ਗਿਆ ਸੀ, ਜਿਨ੍ਹਾਂ ਦਾ ਨਾਂ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਸੀ। ਪਰ ਅੱਜ ਉਸ ਸਥਾਨ 'ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ। ਫਿਰ ਅਸੀਂ ਪਹੁੰਚ ਗਏ ਹਾਂ ਜੀ ਠੰਡਾ ਬੁਰਜ ਦੇਖਣ, ਜਿੱਥੇ ਦੋਨੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਤਿੰਨ ਦਿਨ ਲਈ ਰੱਖਿਆ ਗਿਆ ਸੀ, ਜੋ ਕਿ ਥਾਂ ਬਹੁਤ ਠੰਡੀ ਸੀ। ਅਸੀਂ ਠੰਡਾ ਬੁਰਜ ਦੇਖਣ ਲਈ ਲਾਈਨ ਵਿੱਚ ਸ਼ਾਮਲ ਹੋ ਗਏ, ਜਿੱਥੇ ਇਹ ਸੇਵਾਦਾਰਾਂ ਵੱਲੋਂ ਸੰਗਤਾਂ ਨੂੰ ਬੜੇ ਪ੍ਰੇਮ ਸਤਿਕਾਰ ਨਾਲ ਸਟੈਪ ਬਾਈ ਸਟੈਪ ਅੱਗੇ ਲੰਘਾਇਆ ਜਾ ਰਿਹਾ ਸੀ।
ਹੁਣ ਅਸੀਂ ਪੌੜੀਆਂ ਚੜ੍ਹ ਕੇ ਪਹੁੰਚ ਗਏ ਹਾਂ ਜੀ ਠੰਡਾ ਬੁਰਜ ਦੇਖਣ ਲਈ, ਜਿੱਥੇ ਕਿ ਸੰਗਤਾਂ ਦਰਬਾਰ ਸਾਹਿਬ 'ਚ ਮੱਥਾ ਟੇਕਣ ਲਈ ਬਿਲਕੁਲ ਤਿਆਰ ਸੀ। ਇੱਥੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ। ਫਿਰ ਅਸੀਂ ਲਿਆ ਪ੍ਰਸ਼ਾਦ। ਫਿਰ ਅਸੀਂ ਠੰਡੇ ਬੁਰਜ ਨੂੰ ਬਾਹਰੋਂ ਦੇਖਿਆ, ਜੋ ਕਿ ਲੜੀਆਂ ਨਾਲ ਸਜਾਇਆ ਹੋਇਆ ਸੀ ਅਤੇ ਬਹੁਤ ਸੋਹਣਾ ਲੱਗ ਰਿਹਾ ਸੀ। ਫਿਰ ਆਪਾਂ ਪੰਗਤ ਵਿੱਚ ਬੈਠ ਕੇ ਚਾਹ ਪੀਤੀ ਅਤੇ ਨਾਲ ਬ੍ਰੈਡਾਂ ਦਾ ਲੰਗਰ ਛਕਿਆ। ਫਿਰ ਅਸੀਂ ਪੈਦਲ ਤੁਰ ਕੇ ਡੇਢ ਕਿਲੋਮੀਟਰ ਜੋਤੀ ਸਰੂਪ ਗੁਰਦੁਆਰਾ ਦੇਖਣ ਲਈ ਗਏ। ਅਸੀਂ ਪਹੁੰਚ ਗਏ ਹਾਂ ਜੀ ਜੋਤੀ ਸਰੂਪ ਗੁਰਦੁਆਰੇ। ਇਹ ਉਹੀ ਸਥਾਨ ਹੈ ਜਿੱਥੇ ਦੋਨੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਟੋਡਰ ਮੱਲ ਨੇ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਦੋਨੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦੇ ਸੰਸਕਾਰ ਲਈ ਜਗ੍ਹਾ ਖਰੀਦੀ ਸੀ। ਇਸ ਸਥਾਨ 'ਤੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਹੋਇਆ ਹੈ। ਫਿਰ ਅਸੀਂ ਪਹੁੰਚ ਗਏ ਹਾਂ ਜੀ ਜੋਤੀ ਸਰੂਪ ਗੁਰਦੁਆਰੇ ਤੋਂ ਡੇਢ ਕਿਲੋਮੀਟਰ ਦੀ ਦੂਰੀ ਤੈਅ ਕਰਕੇ ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰੇ ਕੋਲੇ। ਮੋਤੀ ਰਾਮ ਮਹਿਰਾ ਜੀ ਨੇ ਦੋਨੇ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਨੂੰ ਠੰਡੇ ਬੁਰਜ ਵਿੱਚ ਤਿੰਨ ਦਿਨ ਦੁੱਧ ਪਿਆਇਆ ਸੀ। ਇਸ ਕਰਕੇ ਸ਼ਹੀਦੀ ਦਿਨਾਂ ਵਿੱਚ ਸਾਰੇ ਪਾਸੇ ਦੁੱਧ ਦੇ ਲੰਗਰ ਲਾਏ ਜਾਂਦੇ ਹਨ। ਇਸ ਤੋਂ ਬਾਅਦ ਅਸੀਂ ਭੋਰਾ ਸਾਹਿਬ ਵਿੱਚ ਚਲੇ ਗਏ ਦਰਸ਼ਨ ਕਰਨ ਲਈ। ਇੱਥੇ ਅੱਜ ਵੀ ਉਹ ਗਲਾਸ ਮੌਜੂਦ ਨੇ ਜਿਨ੍ਹਾਂ ਵਿੱਚ ਮੋਤੀ ਰਾਮ ਮਹਿਰਾ ਜੀ ਨੇ ਮਾਤਾ ਗੁਜਰੀ ਅਤੇ ਦੋਨੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ ਸੀ। ਇੱਥੇ ਟੰਗੀਆਂ ਇਤਿਹਾਸਕ ਤਸਵੀਰਾਂ ਇਹ ਦਰਸਾਉਂਦੀਆਂ ਹਨ ਕਿ ਮੋਤੀ ਰਾਮ ਮਹਿਰਾ ਜੀ ਨੇ ਜੋ ਦੁੱਧ ਪਿਆਇਆ ਸੀ, ਉਹਨਾਂ ਬਦਲੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਦਿੱਤਾ ਗਿਆ ਸੀ। ਇਹ ਦੁੱਧ ਵਾਲੇ ਗਲਾਸ ਅੱਜ ਵੀ ਉੱਥੇ ਮੌਜੂਦ ਹਨ। ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਬੈਠ ਗਏ ਹਾਂ ਪੰਗਤ ਵਿੱਚ ਪ੍ਰਸ਼ਾਦਾ ਛਕਣ ਲਈ। ਦਰਸ਼ਨ ਮੇਲਾ ਕਰਨ ਤੋਂ ਬਾਅਦ ਅਸੀਂ ਪਹੁੰਚ ਗਏ ਹਾਂ ਪਾਰਕਿੰਗ ਵਿੱਚ, ਕਿਉਂਕਿ ਹੁਣ ਸਾਡੇ ਘਰੇ ਜਾਣ ਦੀ ਬਿਲਕੁਲ ਤਿਆਰੀ ਸੀ।